ਰਸਨਾ ਗੁਣ ਗੋਪਾਲ ਨਿਧ ਗਾਇਣ। ਇਸ ਸੰਸਾਰ ਦੇ ਵਿੱਚ ਜਿਹੜਾ ਜੀਵ ਮਨੁੱਖ ਆਇਆ ਹੈ, ਉਸਨੇ ਆਪਣੀ ਜਿਹਵਾ ਦੇ ਨਾਲ, ਰਸਨਾ ਦੇ ਨਾਲ ਗੋਪਾਲ, ਗੋ ਧਰਤੀ ਪਾਲ, ਉਸ ਨੂੰ ਪਾਲਣ ਵਾਲਾ, ਉਸ ਧਰਤੀ ਦੇ ਪਾਲਣਹਾਰ ਨਿਰੰਕਾਰ ਪ੍ਰਭੂ ਪਿਤਾ ਪਰਮਾਤਮਾ ਦੇ ਜਿਸ ਨੇ ਵੀ ਗੁਣ ਗਾਏ ਹਨ, ਜਿਨ੍ਹਾਂ ਨੇ ਵੀ ਆਪਣੀ ਰਸਨਾ ਦੇ ਨਾਲ ਉਸ ਮਾਲਕ ਦੀ ਸਿਫਤ ਸਲਾਹ ਕੀਤੀ ਹੈ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁਖ ਪਲਾਇਣ। ਫਿਰ ਉਸ ਦੇ ਮਨ ਦੇ ਵਿੱਚ ਸ਼ਾਂਤ ਅਵਸਥਾ ਬਣੀ ਰਹਿੰਦੀ ਹੈ, ਆਤਮਿਕ ਅਡੋਲਤਾ ਪ੍ਰਾਪਤ ਹੋ ਜਾਂਦੀ ਹੈ, ਆਤਮਿਕ ਅਡੋਲਤਾ ਸੂਝ-ਬੂਝ ਪ੍ਰਾਪਤ ਹੋ ਜਾਂਦੀ ਹੈ। ਸਗਲੇ ਦੁੱਖ ਪਲਾਇਣ, ਸਾਰੇ ਹੀ ਦੁੱਖਾਂ ਦਾ ਨਾਸ਼ ਹੋ ਜਾਂਦਾ ਹੈ। ਫਿਰ ਮੰਗਣ ਦੀ ਲੋੜ ਨਹੀਂ ਪੈਂਦੀ, ਅਰਦਾਸ ਦੀ ਬੇਨਤੀ ਦੀ ਲੋੜ ਨਹੀਂ ਪੈਂਦੀ। ਜਿਸ ਨੇ ਉਸ ਮਾਲਕ ਦੀ ਸਿਫਤ ਸਲਾਹ ਕੀਤੀ ਹੈ ਨਾ, ਉਹ ਮਾਲਕ ਜਾਣਦਾ ਹੈ ਕਿ ਬੇਨਤੀ ਕਿਹਦੀ ਪ੍ਰਵਾਨ ਕਰਨੀ ਹੈ ਤੇ ਕਿਹਦੀ ਨਹੀਂ। ਬਿਨ ਬੋਲਿਆਂ ਸਭ ਕੁਝ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਜੋ ਮੰਗੈ ਸੋਈ ਸੋਈ ਪਾਵੈ, ਸੇਵ ਹਰ ਕੇ ਚਰਨ ਰਸਾਇਣ। ਫਿਰ ਐਸੇ ਦੀਨ ਦਿਆਲ ਪਿਤਾ ਤੋਂ ਆਪਾਂ ਜੋ ਵੀ ਮੰਗਦੇ ਹਾਂ, ਸਤਿਗੁਰੂ ਜੀ ਉਹ ਸਾਡੀ ਝੋਲੀ ਦੇ ਵਿੱਚ ਪਾ ਦਿੰਦੇ ਹਨ, ਕਿਉਂਕਿ ਉਹ ਮਾਲਕ ਸਾਰੇ ਹੀ ਰਸਾਂ ਦਾ ਘਰ ਹੈ। ਸੇਵ ਹਰ ਕੇ ਚਰਨ ਰਸਾਇਣ। ਉਸ ਮਾਲਕ ਦਾ ਨਾਮ ਜਪਣ ਦੇ ਨਾਲ, ਸਿਮਰਨ ਕਰਨ ਦੇ ਨਾਲ ਜੋ ਵੀ ਮਨ ਦੀ ਇੱਛਾ ਹੈ, ਜੋ ਮੰਗੈ ਸੋਈ ਸੋਈ ਪਾਵੈ। ਜੋ ਵੀ ਆਪਣੀ ਭਾਵਨਾ ਦੇ ਨਾਲ ਉਸ ਤੋਂ ਮੰਗ ਲਿਆ, ਉਹ ਵੀ ਪ੍ਰਾਪਤ ਹੋ ਗਿਆ। ਸੇਵ ਹਰ ਕੇ ਚਰਨ ਰਸਾਇਣ। ਉਹ ਗੁਰੂ ਮਾਲਕ ਸਾਰੇ ਹੀ ਰਸਾਂ ਦਾ ਘਰ ਹੈ, ਚਾਹੇ ਦੁਨਿਆਵੀ ਹੋਵੇ, ਚਾਹੇ ਦਰਗਾਹੀ ਹੋਵੇ, ਚਾਹੇ ਦੁਨਿਆਵੀ ਦੇਸ਼ ਹੋਵੇ ਜਾਂ ਨਿਰੰਕਾਰ ਦਾ ਦੇਸ਼ ਹੋਵੇ, ਜੋ ਵੀ ਆਪਾਂ ਵਸਤੂ ਉਸ ਮਾਲਕ ਤੋਂ ਮੰਗਣੀ ਹੈ ਉਹ ਮਿਲ ਜਾਂਦੀ ਹੈ। ਇੱਥੇ ਹੀ ਬਸ ਨਹੀਂ, ਸਿਫਤ ਸਲਾਹ ਕਰਨ ਵਾਲਿਆਂ ਦੇ ਉੱਤੇ ਏਡੀ ਕੁ ਬਖਸ਼ਿਸ਼ ਹੋ ਜਾਂਦੀ ਹੈ, ਜਨਮ ਮਰਨ ਦੁਹੂੰ ਤੇ ਛੂਟੈ, ਭਵਜਲ ਜਗਤ ਤਰਾਇਣ।
ਐਸੇ ਮਨੁੱਖ ਜਨਮ ਤੇ ਮਰਨ ਤੋਂ ਮੁਕਤ ਹੋ ਜਾਂਦੇ ਹਨ। ਜਨਮ ਮਰਨ ਦੁਹੂ ਤੇ ਛੂਟੈ, ਜਨਮ ਤੇ ਮਰਨ ਦੋਹਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ, ਮੁਕਤੀ ਪ੍ਰਾਪਤ ਹੋ ਜਾਂਦੀ ਹੈ। ਭਵ ਜਲ ਜਗਤ ਤਰਾਇਣ, ਉਹ ਸੰਸਾਰ ਸਮੁੰਦਰ ਤੋਂ ਸਹਿਜੇ ਹੀ ਪਾਰ ਲੰਘ ਜਾਂਦੇ ਹਨ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ। ਇਸ ਸੰਸਾਰ ਦੇ ਵਿੱਚ ਮਨੁੱਖ ਹਮੇਸ਼ਾ ਭਟਕਦਾ ਰਹਿੰਦਾ ਹੈ। ਆਪਣੇ ਪਿਤਾ ਨੂੰ ਛੱਡ ਕਰਕੇ, ਉਸ ਮਾਲਕ ਨੂੰ ਛੱਡ ਕੇ ਥਾਂ ਥਾਂ ਤੇ ਜਾ ਕੇ ਭਟਕਦਾ ਹੈ, ਮੱਥੇ ਰਗੜਦਾ ਹੈ। ਪਰ ਜਿਹੜੇ ਗੁਰੂ ਦੇ ਸੇਵਕ ਹਨ, ਜਿਹੜੇ ਜਨ ਹਨ, ਜਿਹੜੇ ਅਸਲ ਦੇ ਵਿੱਚ ਪਰਮਾਤਮਾ ਦੇ ਦਾਸ ਹਨ, ਗੁਰੂ ਦੀ ਸਿਫਤ ਸਲਾਹ ਕਰਨ ਵਾਲੇ ਹਨ, ਨਾਮ ਜਪਣ ਵਾਲੇ ਹਨ, ਖੋਜਤ ਖੋਜਤ ਤਤ ਵਿਚਾਰਿਓ, ਉਹ ਖੋਜ ਕਰਦਿਆਂ ਕਰਦਿਆਂ ਅਸਲੀਅਤ ਨੂੰ ਵਿਚਾਰ ਲੈਂਦੇ ਹਨ। ਅਸਲੀਅਤ ਨੂੰ ਵਿਚਾਰ ਕਰਕੇ ਦਾਸ ਗੋਬਿੰਦ ਪਰਾਇਣ, ਫਿਰ ਉਹ ਹਮੇਸ਼ਾ ਇੱਕੋ ਮਾਲਕ ਦੇ ਆਸਰੇ ਰਹਿੰਦੇ ਹਨ। ਉਹਨਾਂ ਨੂੰ ਗੁਰੂ ਤੇ ਭਰੋਸਾ ਹੋਇਆ ਕਰਦਾ ਹੈ ਕਿ ਮਾਲਕ ਨੇ ਮੇਰੇ ਹਰ ਇੱਕ ਕਾਰਜ ਆਪ ਸਵਾਰ ਦੇਣੇ ਹਨ। ਖੋਜਤ ਖੋਜਤ ਤਤ ਵਿਚਾਰਿਓ, ਉਹਨਾਂ ਨੇ ਅਸਲੀਅਤ ਨੂੰ ਪਛਾਣ ਲਿਆ, ਅਸਲੀਅਤ ਤੱਕ ਪਹੁੰਚ ਗਏ। ਅਬਿਨਾਸੀ ਖੇਮ ਚਾਹੈ ਜੇ ਨਾਨਕ, ਸਦਾ ਸਿਮਰ ਨਾਰਾਇਣ। ਇਹ ਜੀਵ, ਇਹ ਮਨੁੱਖ ਜੇ ਕਦੇ ਵੀ ਨਾਸ਼ ਨਾ ਹੋਣ ਵਾਲਾ, ਕਦੇ ਵੀ ਖਤਮ ਨਾ ਹੋਣ ਵਾਲਾ ਸੁੱਖ ਲੋੜਦਾ ਹੈ ਨਾ, ਤੇ ਸਦਾ ਸਿਮਰ ਨਾਰਾਇਣ, ਸਦਾ ਉਸ ਪਰਮਾਤਮਾ ਦਾ ਨਾਮ ਜਪਣਾ ਕਰ, ਸਿਮਰਨ ਕਰਨਾ ਕਰ, ਜਿਸ ਮਾਲਕ ਨੇ ਇਸ ਧਰਤੀ ਤੇ ਤੈਨੂੰ ਲਿਆਉਂਦਾ ਹੈ, ਜਿਸ ਨੇ ਤੈਨੂੰ ਉਪਜੀਵਕਾ ਦਿੱਤੀ ਹੈ, ਤੇਰੇ ਕਾਰੋਬਾਰ ਚਲਾਏ ਹਨ, ਤੈਨੂੰ ਹਰ ਇੱਕ ਇੰਦਰੀ ਦਿੱਤੀ ਹੈ, ਉਹ ਤੇਰੇ ਸੁੱਖ ਦਾ ਵੀ ਤੇ ਦੁੱਖ ਦਾ ਵੀ ਧਿਆਨ ਰੱਖਦਾ ਹੈ। ਦੁਨਿਆਵੀ ਸੁੱਖ ਹਮੇਸ਼ਾ ਖਤਮ ਹੋ ਜਾਂਦਾ ਹੈ। ਕੋਈ ਵੀ ਸੁੱਖ ਹੋਵੇ ਨਾ, ਕੁਝ ਸਮੇਂ ਦਾ ਹੋਇਆ ਕਰਦਾ ਹੈ, ਪਰ ਜਿਹੜਾ ਦਰਗਾਹੀ ਸੁੱਖ ਦਰ ਤੋਂ ਮਿਲ ਜਾਂਦਾ ਹੈ ਨਾ, ਫਿਰ ਉਹ ਨਾ ਦੁਨਿਆਵੀ ਸੁੱਖ ਖਤਮ ਹੁੰਦਾ ਹੈ ਤੇ ਨਾ ਦਰਗਾਹੀ ਖਤਮ ਹੁੰਦਾ ਹੈ। ਨਾ ਸੰਸਾਰ ਵਿੱਚ ਮਨੁੱਖ ਦੁੱਖ ਭੋਗਦਾ ਹੈ ਤੇ ਨਾ ਦਰਗਾਹ ਦੇ ਵਿੱਚ ਸਜ਼ਾਵਾਂ ਭੁਗਤਦਾ ਹੈ। ਜਿਸ ਨੇ ਉਸ ਮਾਲਕ ਦਾ ਨਾਮ ਜਪ ਲਿਆ, ਸਿਮਰਨ ਕਰ ਲਿਆ, ਫਿਰ ਉਸ ਨੂੰ ਮੰਗਣ ਦੀ ਲੋੜ ਨਹੀਂ ਪੈਂਦੀ।
ਅਬਿਨਾਸੀ ਖੇਮ ਚਾਹੈ ਜੇ ਨਾਨਕ, ਜੇ ਕਦੇ ਵੀ ਖਤਮ ਨਾ ਹੋਣ ਵਾਲਾ ਸੁੱਖ ਲੋੜਦਾ ਹੈ ਨਾ, ਤੇ ਐ ਨਾਨਕ ਉਸ ਪਰਮਾਤਮਾ ਦਾ ਸਿਮਰਨ ਕਰਨਾ ਕਰ, ਸਦਾ ਸਿਮਰ ਨਾਰਾਇਣ। ਆਪਣੇ ਮਨ ਨੂੰ ਸੰਬੋਧਨ ਕਰਦਿਆਂ ਪੰਚਮ ਪਾਤਸ਼ਾਹ ਨੇ ਮਨੁੱਖ ਨੂੰ ਸਮਝਾਉਣਾ ਕੀਤਾ ਹੈ ਕਿ ਸੁੱਖਾਂ ਦੀ ਲੋੜ ਖਤਮ ਕਦੇ ਨਹੀਂ ਹੋਇਆ ਕਰਦੀ, ਪਰ ਜਿਹੜਾ ਸ਼ਰਨ ਦੇ ਵਿੱਚ ਆ ਜਾਂਦਾ ਹੈ ਨਾ, ਫਿਰ ਉਹ ਮਨ ਅੰਦਰੋਂ ਤ੍ਰਿਪਤ ਹੋ ਜਾਂਦਾ ਹੈ, ਮਨ ਵੀ ਤੇ ਤਨ ਵੀ ਤ੍ਰਿਪਤ ਹੋ ਜਾਂਦਾ ਹੈ, ਫਿਰ ਅੰਦਰ ਦੀ ਭੁੱਖ ਤੜਪ ਖਤਮ ਹੋ ਜਾਇਆ ਕਰਦੀ ਹੈ। ਤੇ ਜਿਸ ਦੀ ਅੰਦਰ ਤੜਪ ਖਤਮ ਹੋ ਗਈ, ਮਨ ਤ੍ਰਿਪਤ ਹੋ ਗਿਆ ਨਾ, ਫਿਰ ਉਹਨੂੰ ਥਾਂ ਥਾਂ ਤੇ ਭਟਕਣ ਦੀ ਲੋੜ ਨਹੀਂ ਪੈਂਦੀ, ਥਾਂ ਥਾਂ ਤੇ ਜਾ ਕੇ ਮੱਥੇ ਟੇਕਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੇ। ਸਾਰਾ ਕੁਛ ਇੱਕੋ ਦਰ ਤੋਂ ਮਿਲ ਜਾਂਦਾ ਹੈ। ਜਦੋਂ ਥਾਂ ਥਾਂ ਤੇ ਜਾ ਕੇ ਭਟਕਦੇ ਹਾਂ ਨਾ, ਫਿਰ ਆਪਾਂ ਭਰਮ ਭੁਲੇਖਿਆਂ ਦੇ ਵਿੱਚ ਫਸੇ ਰਹਿੰਦੇ ਹਾਂ। ਸਤਿਗੁਰੂ ਜੀ ਕਿਰਪਾ ਕਰਨ, ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਖਿਮਾ ਕਰਨੀਆਂ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।